ਹੈਲੋ ਜੀ, welcome to back Ghar di canteen. ਤੇ ਅੱਜ ਤੁਹਾਨੂੰ ਵੀਡੀਓ ਵਿੱਚ ਮੇਰੀ ਰਸੋਈ ਥੋੜੀ ਜਿਹੀ ਵੱਖਰੀ ਨਜ਼ਰ ਆ ਰਹੀ ਹੈ, ਕਿਉਂਕਿ ਅੱਜ ਮੈਂ ਆਪਣੇ ਪੇਕੇ ਘਰ ਆਈ ਹਾਂ ਜੀ। ਤੇ ਇੱਥੇ ਮੇਰੇ ਬੱਚਿਆਂ ਤੇ ਮੇਰੀ ਭਾਬੀ ਦੀ ਡਿਮਾਂਡ ਸੀ ਕਿ ਤੁਸੀਂ ਇੰਨੀਆਂ ਰੈਸਪੀਆਂ ਬਣਾਉਂਦੇ ਹੋ ਤੇ ਅੱਜ ਸਾਨੂੰ ਵੀ ਕੁਝ ਵਧੀਆ ਤੇ ਚਟਪਟਾ ਬਣਾ ਕੇ ਖਵਾਓ। ਤੇ ਅੱਜ ਮੈਂ ਉਹਨਾਂ ਵਾਸਤੇ ਬਣਾ ਰਹੀ ਹਾਂ ਜੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ Ragda tikki chaat, ਜੋ ਕਿ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਟੇਸਟੀ ਬਣਦੀ ਹੈ ਜੀ। ਤੇ ਤੁਹਾਡੇ ਨਾਲ ਚਲੋ ਜੀ ਕਰਦੇ ਹਾਂ ਫਿਰ ਰੈਸਪੀ ਨੂੰ ਸ਼ੇਅਰ। ਮੈਂ ਰਾਤ ਨੂੰ ਹੀ ਇੱਕ ਕੌਲੀ ਇਹ ਵਾਲੇ ਵਾਈਟ ਮਟਰ ਇਹਨਾਂ ਨੂੰ ਭਿਉਂ ਕੇ ਰੱਖਿਆ ਸੀ ਤੇ ਇਹ ਇੱਕ ਤੋਂ ਹੁਣ ਡਬਲ ਹੋ ਗਏ ਨੇ ਜੀ। ਇਹਦਾ ਆਪਾਂ ਪਾਣੀ ਕੱਢਤਾ ਤੇ ਹੁਣ ਅਸੀਂ ਇਹਨਾਂ ਨੂੰ ਉਬਾਲਾਂਗੇ। ਦੋ ਤਿੰਨ ਆਪਾਂ ਵਿਸਲਾਂ ਦਵਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਬੋਇਲ ਕਰਕੇ ਫਿਰ ਇਹਦਾ ਆਪਾਂ ਰਗੜਾ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਆਪਾਂ ਬਾਈਂਡਿੰਗ ਕਰਨ ਵਾਸਤੇ ਦੋ ਆਲੂ ਪਾਵਾਂਗੇ। ਆਲੂ ਬਿਲਕੁਲ ਆਪਸ਼ਨਲ ਆ, ਤੁਸੀਂ ਚਾਹੋ ਤਾਂ ਸਿੰਪਲ ਇਹਨੂੰ ਮਟਰਾਂ ਤੋਂ ਬਣਾ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ। ਪਾਣੀ ਆਪਾਂ ਜ਼ਿਆਦਾ ਨਹੀਂ ਪਾਣਾ, ਸਿਰਫ ਆਪਾਂ ਮਟਰਾਂ ਤੋਂ ਥੋੜਾ ਜਿਹਾ ਹੀ ਜ਼ਿਆਦਾ ਪਾਣੀ ਪਾਵਾਂਗੇ, ਬਸ ਇੰਨਾ ਕੁ ਪਾਣੀ ਅਸੀਂ ਰੱਖਣਾ ਹੈ। ਤੇ ਹੁਣ ਇਹਨੂੰ ਅਸੀਂ ਉਬਲਣ ਵਾਸਤੇ ਰੱਖਦੇ ਹਾਂ। ਇੱਕ ਚਮਚਾ ਨਮਕ ਪਾ ਦਾਂਗੇ, ਅੱਧਾ ਚਮਚਾ ਹਲਦੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਾਂਗੇ। ਤੇ ਹੁਣ ਅਸੀਂ ਇਹਨੂੰ ਕੁੱਕਰ ਦਾ ਢੱਕਣ ਲਗਾ ਕੇ ਦੋ ਵਿਸਲਾਂ ਦਵਾ ਕੇ ਇਹਨੂੰ ਉਬਾਲ ਲਵਾਂਗੇ। ਦੋ ਤਿੰਨ ਵਿਸਲਾਂ ਆਪਾਂ ਲਵਾਤੀਆਂ ਨੇ ਜੀ। ਹੁਣ ਅਸੀਂ ਮਟਰਾਂ ਨੂੰ ਚੈੱਕ ਕਰਾਂਗੇ, ਦੇਖਦੇ ਹਾਂ ਕਿ ਮਟਰ ਸੌਫਟ ਹੋਏ ਨੇ। ਆਹ ਦੇਖੋ ਜੀ, ਮਟਰ ਬਿਲਕੁਲ ਸੌਫਟ ਹੋ ਗਏ ਨੇ, ਆਲੂ ਵੀ ਸੌਫਟ ਹੋ ਗਏ ਨੇ। ਤੇ ਹੁਣ ਅਸੀਂ ਇਹਦਾ ਰਗੜਾ ਬਣਾ ਕੇ ਤਿਆਰ ਕਰਾਂਗੇ। ਰਗੜਾ ਦੋ ਤਰੀਕੇ ਨਾਲ ਬਣਾਇਆ ਜਾਂਦਾ ਹੈ, ਇੱਕ ਬਿਨਾਂ ਤੜਕੇ ਤੋਂ ਤੇ ਇੱਕ ਥੋੜਾ ਜਿਹਾ ਤੜਕਾ ਲਗਾ ਕੇ। ਤੇ ਆਪਾਂ ਇਹਨੂੰ ਹਲਕਾ ਜਿਹਾ ਤੜਕਾ ਲਗਾਵਾਂਗੇ ਤੇ ਫਿਰ ਇਹਨੂੰ ਆਪਾਂ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਟਿੱਕੀ ਵਾਸਤੇ ਆਲੂ ਤਿਆਰ ਕਰਦੇ ਹਾਂ। ਇਹਦੇ ਵਿੱਚ ਆਪਾਂ ਲਾਲ ਆਲੂ ਲਏ ਨੇ ਤੇ ਆਲੂਆਂ ਨੂੰ ਉਬਾਲ ਕੇ ਚੰਗੀ ਤਰ੍ਹਾਂ ਤੁਸੀਂ ਠੰਡਾ ਕਰ ਲੈਣਾ ਹੈ ਤੇ ਇਹਨਾਂ ਨੂੰ ਅਸੀਂ ਹੱਥ ਨਾਲ ਮੈਸ਼ ਕਰਾਂਗੇ। ਆਲੂਆਂ ਨੂੰ ਅਸੀਂ ਚੰਗੀ ਤਰ੍ਹਾਂ ਹੱਥ ਦੇ ਨਾਲ ਮੈਸ਼ ਕਰ ਲਿਆ ਜੀ। ਇਸ ਤਰ੍ਹਾਂ ਆਪਾਂ ਆਲੂਆਂ ਨੂੰ ਮੈਸ਼ ਕਰ ਲਿਆ ਤੇ ਇਹ ਬਿਲਕੁਲ ਵੀ ਲੇਸਲੇ ਨਹੀਂ ਨੇ, ਇਹ ਬਿਲਕੁਲ ਇਹਦੀ ਵਧੀਆ ਟਿੱਕੀ ਬਣ ਕੇ ਤਿਆਰ ਹੋਣੀ ਹੈ। ਜੇ ਜ਼ਰੂਰਤ ਪਏਗੀ ਤੇ ਅਸੀਂ ਇਹਦੇ ਵਿੱਚ ਇੱਕ ਦੋ ਚਮਚ ਪੋਹੇ ਦਾ ਪਾਊਡਰ ਪੀਸ ਕੇ ਉਹ ਪਾਵਾਂਗੇ। ਤੇ ਜੇ ਬਿਲਕੁਲ ਆਪਣੀ ਇਸ ਤਰ੍ਹਾਂ ਟਿੱਕੀ ਬਣ ਗਈ ਤਾਂ ਆਪਾਂ ਇਹਨੂੰ ਐਵੇਂ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਪਾਉਣੇ ਆ ਜੀ। ਥੋੜਾ ਜਿਹਾ ਕੱਟਿਆ ਹੋਇਆ ਬਰੀਕ ਧਨੀਆ ਪਾਵਾਂਗੇ, ਬਰੀਕ ਕੱਟੀ ਹੋਈ ਹਰੀ ਮਿਰਚ, ਇਹ ਵੀ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਸਕਦੇ ਹੋ। ਇੱਕ ਚੁਟਕੀ ਕਾਲੀ ਮਿਰਚ, ਅੱਧਾ ਚਮਚ ਨਮਕ, ਅੱਧਾ ਚਮਚ ਜੀਰਾ। ਇਹਨਾਂ ਸਾਰਿਆਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਬਸ ਇਹੀ ਮਸਾਲੇ ਪਾ ਕੇ ਆਪਾਂ ਇਹ ਸਾਰੇ ਟਿੱਕੀ ਦੇ ਮਿਸ਼ਰਣ ਨੂੰ ਤਿਆਰ ਕਰਾਂਗੇ।
ਕੜਾਹੀ ਵਿੱਚ ਅਸੀਂ 2 ਚਮਚ ਤੇਲ ਪਹਿਲੇ ਹੀ ਗਰਮ ਰੱਖਿਆ ਜੀ। ਇਹਦੇ ਵਿੱਚ 2 ਤੇਜ ਪੱਤੇ, 1 ਚੁਟਕੀ ਹਿੰਗ, ਅੱਧਾ ਚਮਚ ਜੀਰਾ ਪਾ ਦਾਂਗੇ, ਅੱਧਾ ਚਮਚ ਭੁੰਨੇ ਹੋਏ ਜੀਰੇ ਦਾ ਪਾਊਡਰ, 1 ਚਮਚਾ ਧਨੀਆ ਪਾਊਡਰ ਤੇ ਚਮਚੇ ਦਾ ਚੌਥਾ ਹਿੱਸਾ ਫਿਰ ਤੋਂ ਅਸੀਂ ਨਮਕ ਪਾਇਆ ਹੈ। ਇਹਨਾਂ ਮਸਾਲਿਆਂ ਨੂੰ ਅਸੀਂ 1-2 ਮਿੰਟ ਭੁੰਨਾਂਗੇ। ਅੱਧਾ ਚਮਚ ਦੇਗੀ ਮਿਰਚ, ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਲਾਂਗੇ ਤੇ ਹੁਣ ਅਸੀਂ ਇਹਦੇ ਵਿੱਚ ਮਟਰ ਪਾਵਾਂਗੇ ਜਿਹੜੇ ਆਪਾਂ ਉਬਾਲ ਕੇ ਤਿਆਰ ਕੀਤੇ ਨੇ। ਚੰਗੀ ਤਰ੍ਹਾਂ ਇਹਨੂੰ ਅਸੀਂ ਮਿਲਾ ਦਾਂਗੇ। ਇਸ ਤਰ੍ਹਾਂ ਅਸੀਂ ਇਹਨੂੰ ਕੜਛੀ ਦੀ ਸਹਾਇਤਾ ਨਾਲ ਥੋੜ੍ਹੇ ਥੋੜ੍ਹੇ ਅਸੀਂ ਮੈਸ਼ ਕਰਾਂਗੇ। ਤੁਸੀਂ ਇੱਥੇ ਇਹਦਾ ਨਮਕ ਚੈੱਕ ਕਰ ਸਕਦੇ ਹੋ, ਤੁਹਾਨੂੰ ਘੱਟ ਲੱਗੇ ਤੁਸੀਂ ਹੋਰ ਪਾ ਸਕਦੇ ਹੋ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੱਟੀ ਹੋਈ ਹਰੀ ਮਿਰਚ, ਥੋੜ੍ਹੀ ਕੱਟੀ ਹੋਈ ਹਰੀ ਮਿਰਚ ਤੇ ਨਾਲ ਹੀ ਅਦਰਕ ਨੂੰ ਬਰੀਕ ਕੱਟ ਕੇ ਲਿਆਏ ਉਹਨਾਂ ਨੂੰ ਪਾ ਦਾਂਗੇ। ਰਗੜਾ ਕਾਫੀ ਗਾੜਾ ਲੱਗ ਰਿਹਾ ਹੈ ਤੇ ਇਹਦੇ ਵਿੱਚ ਆਪਾਂ 1 ਗਲਾਸ ਪਾਣੀ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਕੇ ਤੇ ਪਕਾ ਲਵਾਂਗੇ। ਇਹਦੇ ਵਿੱਚ ਆਪਾਂ ਮਟਰਾਂ ਨੂੰ ਪੂਰੀ ਤਰ੍ਹਾਂ ਵੀ ਬਿਲਕੁਲ ਮੈਸ਼ ਨਹੀਂ ਕਰਨਾ, ਥੋੜੇ ਮਟਰ ਅਸੀਂ ਮੈਸ਼ ਕੀਤੇ ਨੇ, ਬਾਕੀ ਮਟਰ ਇਸ ਤਰ੍ਹਾਂ ਹੀ ਆਪਾਂ ਸਾਬਤ ਰੱਖੇ ਨੇ। ਆਹ ਦੇਖੋ ਜੀ, ਹੁਣ ਅਸੀਂ ਇਹਨੂੰ ਮੱਠੇ ਸੇਕ ਤੇ 5-7 ਮਿੰਟ ਪੱਕਣ ਦੇਵਾਂਗੇ। ਰਗੜਾ ਬਣ ਕੇ ਬਿਲਕੁਲ ਤਿਆਰ ਹੈ ਜੀ। ਤੇ ਹੁਣ ਅਸੀਂ ਇੱਥੇ ਪਾਇਆ ਜੀ ਥੋੜਾ ਜਿਹਾ ਫਰੈਸ਼ ਕੱਟਿਆ ਹੋਇਆ ਧਨੀਆ। ਤੇ ਹੁਣ ਬਣਾਉਣੇ ਆ ਜੀ ਗਰਮਾ ਗਰਮ ਟਿੱਕੀਆਂ। ਹੁਣ ਅਸੀਂ ਹੱਥ ਤੇ ਥੋੜਾ ਜਿਹਾ ਤੇਲ ਲਾਵਾਂਗੇ, ਆਲੂ ਟਿੱਕੀ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਜਿੰਨੀ ਕੁ ਆਪਾਂ ਟਿੱਕੀ ਲੈਣੀ ਉਸ ਹਿਸਾਬ ਨਾਲ ਅਸੀਂ ਆਲੂਆਂ ਨੂੰ ਲਵਾਂਗੇ ਤੇ ਚੰਗੀ ਤਰ੍ਹਾਂ ਇਹਦਾ ਗੋਲ ਆਪਾਂ ਬੋਲ ਬਣਾ ਲਾਂਗੇ ਤੇ ਇਸ ਤਰ੍ਹਾਂ ਇਹਨੂੰ ਹੱਥ ਵਿੱਚ ਲੈ ਕੇ ਪ੍ਰੈਸ ਕਰਾਂਗੇ। ਇਹ ਜਿਹੜੀਆਂ ਆਪਾਂ ਟਿੱਕੀਆਂ ਬਣਾ ਕੇ ਤਿਆਰ ਕਰਾਂਗੇ ਇਹਨੂੰ ਇੱਕ ਪਲੇਟ 'ਚ ਰੱਖਾਂਗੇ। ਇਸੇ ਤਰ੍ਹਾਂ ਆਪਾਂ ਸਾਰੀਆਂ ਟਿੱਕੀਆਂ ਨੂੰ ਬਣਾ ਕੇ ਤਿਆਰ ਕਰ ਲਾਂਗੇ। ਟਿੱਕੀਆਂ ਬਣ ਕੇ ਤਿਆਰ ਨੇ ਜੀ। ਤੇ ਇੱਧਰ ਆਪਾਂ ਤੇਲ ਵੀ ਰੱਖਿਆ ਜੀ ਗਰਮ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਟਿੱਕੀਆਂ ਨੂੰ ਅਸੀਂ 2-3 ਮਿੰਟ ਇਸ ਤਰ੍ਹਾਂ ਹੀ ਰਹਿਣ ਦੇਵਾਂਗੇ। ਜਦੋਂ ਨੀਚੇ ਵਾਲੀ ਸਾਈਡ ਤੋਂ ਥੋੜੀਆਂ ਸਿੱਕ ਜਾਣਗੀਆਂ ਫਿਰ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਾਂਗੇ। 2-3 ਮਿੰਟ ਹੋ ਗਏ ਨੇ ਜੀ, ਹੁਣ ਅਸੀਂ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਉਲਟਾ ਪਲਟਾ ਕੇ ਇਹਨੂੰ ਚੰਗੀ ਤਰ੍ਹਾਂ ਗੋਲਡਨ ਕਰਕੇ ਫਿਰ ਅਸੀਂ ਬਾਹਰ ਕੱਢਾਂਗੇ ਇਹਨੂੰ। ਟਿੱਕੀਆਂ ਬਣ ਕੇ ਤਿਆਰ ਨੇ ਜੀ, ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ।
ਦੇਖੋ ਜੀ, ਕਿੰਨੀਆਂ ਵਧੀਆ ਟਿੱਕੀਆਂ ਬਣੀਆਂ ਨੇ। ਇਹ ਟਿੱਕੀਆਂ ਬਹੁਤ ਹੀ ਸਿੰਪਲ ਬਣਦੀਆਂ ਨੇ, ਇਹਦੇ ਵਿੱਚ ਜ਼ਿਆਦਾ ਆਪਾਂ ਨੂੰ ਮਸਾਲੇ ਪਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਇਹਦੇ ਵਿੱਚ ਜ਼ਿਆਦਾ ਟੇਸਟ ਚਟਨੀਆਂ ਦਾ ਆਉਂਦਾ ਹੈ, ਜਿਹੜੀਆਂ ਕਿ ਆਪਾਂ ਬਣਾ ਕੇ ਤਿਆਰ ਕੀਤੀਆਂ ਨੇ ਜੀ। ਇਸੇ ਤਰ੍ਹਾਂ ਅਸੀਂ ਬਾਕੀ ਵੀ ਟਿੱਕੀਆਂ ਨੂੰ ਬਣਾ ਕੇ ਤਿਆਰ ਕਰਾਂਗੇ। ਟਿੱਕੀਆਂ ਬਣ ਕੇ ਤਿਆਰ ਨੇ ਜੀ। ਹੁਣ ਕਰਦੇ ਹਾਂ ਜੀ ਅਸੀਂ ਇਹਦੀ ਪਲੇਟਿੰਗ। ਸਭ ਤੋਂ ਪਹਿਲਾਂ ਆਪਾਂ ਇਸ ਤੇ ਪਾਵਾਂਗੇ ਜੀ ਰਗੜਾ। ਹੁਣ ਅਸੀਂ ਇਹ ਵਾਲੀਆਂ ਟਿੱਕੀਆਂ ਨੂੰ ਰੱਖਾਂਗੇ ਤੇ ਫਿਰ ਆਪਾਂ ਥੋੜਾ ਜਿਹਾ ਇਹਦੇ ਉੱਪਰ ਰਗੜਾ ਪਾ ਦਾਂਗੇ। ਹੁਣ ਥੋੜਾ ਜਿਹਾ ਅਸੀਂ ਇੱਥੇ ਭੁੰਨੇ ਹੋਏ ਜੀਰੇ ਦਾ ਪਾਊਡਰ ਪਾਵਾਂਗੇ, ਥੋੜਾ ਜਿਹਾ ਕਾਲਾ ਨਮਕ, ਥੋੜਾ ਜਿਹਾ ਪਾਵਾਂਗੇ ਜੀ ਚਾਟ ਮਸਾਲਾ। ਹੁਣ ਪਾਵਾਂਗੇ ਜੀ ਇਮਲੀ ਦੀ ਖੱਟੀ ਮਿੱਠੀ ਚਟਣੀ, ਇਸ ਦੇ ਨਾਲ ਹੀ ਧਨੀਏ ਤੇ ਪੁਦੀਨੇ ਦੀ ਤਿੱਖੀ ਵਾਲੀ ਚਟਨੀ। ਥੋੜਾ ਜਿਹਾ ਇੱਥੇ ਆਪਾਂ ਕੱਟਿਆ ਹੋਇਆ ਬਰੀਕ ਅਦਰਕ ਪਾਵਾਂਗੇ, ਇਸ ਦੇ ਨਾਲ ਬਰੀਕ ਕੱਟੀ ਹੋਈ ਹਰੀ ਮਿਰਚ। ਹਰੀ ਮਿਰਚ ਬਿਲਕੁਲ ਆਪਸ਼ਨਲ ਆ, ਤੁਸੀਂ ਪਾਣੀ ਤੇ ਪਾ ਦਿਓ। ਥੋੜਾ ਜਿਹਾ ਕੱਟਿਆ ਹੋਇਆ ਪਿਆਜ਼, ਥੋੜਾ ਕੱਟਿਆ ਹੋਇਆ ਟਮਾਟਰ। ਹੁਣ ਪਾਵਾਂਗੇ ਜੀ ਬਰੀਕ ਕੱਟਿਆ ਹੋਇਆ ਧਨੀਆ, ਥੋੜੀ ਜਿਹੀ ਪਾ ਦਾਂਗੇ ਜੀ ਮਿੱਠੀ ਚਟਣੀ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਗਰਮਾ ਗਰਮ Ragda tikki chaat ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ, ਕਿੰਨੀ ਸੋਹਣੀ ਲੱਗ ਰਹੀ ਹੈ। ਜਿੰਨੀ ਸੋਹਣੀ ਦਿਖਣ ਨੂੰ ਲੱਗ ਰਹੀ ਹੈ ਜੀ, ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਜਦੋਂ ਕੁਝ ਵੀ ਚਟਪਟਾ ਖਾਣ ਦਾ ਮਨ ਕਰੇ ਤਾਂ ਤੁਸੀਂ ਇਹਨੂੰ ਬਣਾ ਸਕਦੇ ਹੋ। ਬਹੁਤ ਹੀ ਸਿੰਪਲ ਤਰੀਕਾ ਤੇ ਬਹੁਤ ਹੀ ਸਿੰਪਲ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਹੈ ਜੀ। ਹੁਣ ਮੈਂ ਤੁਹਾਨੂੰ ਇੱਕ ਟਿੱਕੀ ਤੋੜ ਕੇ ਦਿਖਾਉਣੀ ਆ ਜੀ। ਦੇਖੋ ਜੀ, ਕਿੰਨੀ ਸੌਫਟ ਬਣੀ ਹੈ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਸੋ ਇਹ ਸੀ ਸਾਡੀ ਅੱਜ ਦੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।